ਮਾਨਸਾ ਜ਼ਿਲ੍ਹੇ ਦੇ ਨੇੜਲੇ ਪਿੰਡ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ, ਜਿੱਥੇ ਇੱਕ ਪੱਚੀ ਸਾਲਾ ਨੌਜਵਾਨ ਨੇ ਚਾਰ ਸਾਲ ਦੀ ਮਾਸੂਮ ਬੱਚੀ ਨੂੰ ਆਪਣਾ ਸ਼ਿਕਾਰ ਬਣਾ ਲਿਆ। ਮਾਮਲੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, ਬੱਚੀ ਦਾ ਡਾਕਟਰੀ ਮੁਆਇਨਾ ਕਰਵਾਇਆ ਗਿਆ ਤੇ ਮਾਮਲਾ ਦਰਜ ਕਰਕੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੀੜਤ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਦੱਸਿਆ ਕਿ ਕਿਵੇਂ ਗੁਆਂਢੀ ਨੇ ਕੁਲਚਾ ਦੇਣ ਦੇ ਬਹਾਨੇ ਘਰ ਲੈ ਗਿਆ ਤੇ ਉਸ ਦੇ ਨਾਲ ਅਜਿਹੀ ਘਿਨਾਉਣੀ ਹਰਕਤ ਕੀਤੀ ਹੈ।
ਅਤੇ ਮੇਰੇ ਬੱਚੇ ਨਾਲ ਬਸ ਕੁਛ ਮੈਂ ਬਿਆਨ ਨਹੀਂ ਕਰ ਸਕਦਾ। ਬਹੁਤ ਘਟਨਾ ਗਲਤ ਹੋਈ ਹੈ ਇਹ। ਇਹ ਇਹ ਚੀਜ਼ ਮੁੜ ਕੇ ਹੋਣੀ ਨਹੀਂ ਚਾਹੀਦੀ ਜੀ, ਇਹ ਰੀਤ ਟੁੱਟਣੀ ਚਾਹੀਦੀ ਸਰਕਾਰ ਵੱਲੋਂ ਵੀ ਕਿਸੇ ਬੱਚੇ ਨਾਲ ਵਰਤੇ ਨਾ ਜੇ ਇਹ ਬੰਦੇ ਨਿਕਲਣ, ਇਹੋ ਜਿਹੇ ਬੰਦੇ ਜੇ ਨਿਕਲਣਗੇ ਤਾਂ ਫਿਰ ਬੱਚੇ ਨਹੀਂ ਬਚਦੇ। ਜੇ ਧੀ ਧੀ ਸਾ ਕਰ ਦੇਣਾ, ਧੀ ਨਹੀਂ ਬਚਦੀ ਕਿਸੇ ਦੀ ਜੇ ਇਹੋ ਜਿਹੇ ਬੰਦਿਆਂ ਨੂੰ ਨਾ।
ਬਾਹਰ ਚੋਂ ਖੇਡਦੇ ਨੂੰ ਲੈ ਗਿਆ। ਸਾਈਕਲ ਹੀ ਖੇ- ਖੇਡੀ ਜਾਂਦਾ ਸੀ ਮੇਰਾ ਬੱਚਾ, ਇਹਨੂੰ ਕੁਲਚੇ ਦਾ ਲਾਲਚ ਦੇ ਕੇ ਲੈ ਗਿਆ। ਅੱਧਾ ਅੱਗੇ ਮੈਂ ਦੇਖਿਆ ਵੀ ਮੇਰਾ ਬੱਚਾ ਵਾਪਸ ਨਹੀਂ ਆਇਆ ਦਸ ਵੀਹ ਮਿੰਟ। ਮੈਂ ਕਿਹਾ ਚੱਲ ਸਾਡੇ ਚਾਚੇ ਕੇ ਘਰੇ ਵੜ ਗਿਆ ਹੋਊਗਾ, ਵੀ ਚਾਚੇ ਕੇ ਘਰੇ ਵੜ ਗਿਆ ਹੋਊਗਾ। ਤਾਂ ਜਦ ਮੈਂ ਤੀਜਾ ਘਰ ਦੇਖਿਆ ਜਾ ਕੇ, ਉਹ ਬੱਚਾ ਇਹਨੂੰ ਆਪਦੇ ਬੈੱਡਰੂਮ 'ਚ ਮੇਰੇ ਬੱਚੇ ਦੇ ਮੂੰਹ 'ਚ ਗਲਤ ਸ਼ੋਸ਼ਣ ਕਰੀ ਜਾਂਦਾ।
ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਜਦੋਂ ਬੱਚੀ ਨੂੰ ਅੰਦਰ ਲਿਆਂਦਾ ਗਿਆ ਤਾਂ ਉਹ ਬਹੁਤ ਡਰੀ ਹੋਈ ਸੀ। ਉੱਥੇ ਹੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਲਾ ਕੇ ਮਾਮਲਾ ਵੀ ਦਰਜ ਕੀਤਾ ਗਿਆ।
ਚਾਰ ਸਾਲ ਦੀ ਗੱਲ, ਇੱਕ ਰਾਤ ਬੱਚੇ ਨੂੰ ਲੈ ਕੇ ਆਇਆ ਗਿਆ ਸੀਗਾ। ਉਹਨਾਂ ਦੇ ਦੱਸਿਆ ਗਿਆ ਸੀ ਵੀ ਉਹਨਾਂ ਦੇ ਗੁਆਂਢੀ ਨੇ ਹੀ ਕੀਤਾ ਸੀ, ਜਦੋਂ ਬੱਚਾ ਇੱਕ ਗਲੀ ਦੇ ਵਿੱਚ ਖੇਡ ਰਿਹਾ ਸੀਗਾ। ਤਾਂ ਪੁਲਿਸ ਵੱਲੋਂ ਬੱਚਾ ਲਿਆਂਦਾ ਗਿਆ ਸੀਗਾ। ਅਸੀਂ ਜਿਹੜਾ ਸਾਡੇ ਵੱਲੋਂ ਬਣਦੀ ਕਾਰਵਾਈ ਹੁੰਦੀ ਹੈ, ਮੈਡੀਕੋ ਲੀਗਲ ਐਗਜ਼ਾਮੀਨੇਸ਼ਨ, ਉਹ ਕਰ ਲਿਆ ਗਿਆ। ਸੈਂਪਲਸ ਵਗੈਰਾ ਅਸੀਂ ਭੇਜਤੇ ਆ।
ਬੱਚੀ ਦੇ ਹਾਲਾਤ ਕੈਸੇ ਸੀ?
ਬੱਚੀ ਥੋੜ੍ਹਾ ਡਰ ਤਾਂ ਜਾਂਦਾ ਜਿਵੇਂ ਇੱਦਾਂ ਦਾ ਇੰਸੀਡੈਂਟ ਹੁੰਦਾ ਔਰ ਫਿਊਚਰ ਦੇ ਵਿੱਚ ਤੁਹਾਨੂੰ ਪਤਾ ਬੱਚੇ ਨੂੰ ਯਾਦ ਵੀ ਰਹਿੰਦਾ।
ਦੇਖੋ ਜੀ, ਇਹ ਸਾਨੂੰ ਜਿਹੜੀ ਜਾਣਕਾਰੀ ਕੱਲ੍ਹ ਸਾਡੇ ਲੇਡੀ ਇੰਸਪੈਕਟਰ ਰੁਪਿੰਦਰ ਕੌਰ ਥਾਣਾ ਹਾਜ਼ਰ ਸੀਗੇ ਅਤੇ ਪੀੜਤ ਬੱਚੀ ਦੇ ਮਾਂ ਪਿਓ ਆ ਕੇ ਉਹਨਾਂ ਨੂੰ ਮਿਲੇ ਆ ਥਾਣੇ ਦੇ ਵਿੱਚ, ਉਹਨਾਂ ਨੇ ਉਹਨਾਂ ਨੂੰ ਕੰਪਲੇਂਟ ਦਰਜ ਕਰਾਈ ਹੈ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਇਆਂ ਉਸੇ ਵਕਤ ਮੁਕੱਦਮਾ ਰਜਿਸਟਰ ਕੀਤਾ ਛੇ ਪੌਕਸੋ ਐਕਟ ਦੋ ਹਜ਼ਾਰ ਬਾਰਾਂ ਪੈਂਹਠ ਦੋ ਬੀ ਐਨ ਐਸ ਦੇ ਤਹਿਤ, ਠੀਕ ਹੈ ਜੀ। ਐਂਡ ਉਸ ਤੋਂ ਬਾਅਦ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ, ਜਿਹੜਾ ਦੋਸ਼ੀ ਹੈ ਉਸ ਨੂੰ ਅਸੀਂ ਰਾਤ ਅਰੈਸਟ ਕਰ ਲਿਆ ਹੈਗਾ, ਠੀਕ ਹੈ। ਅੱਜ ਪੇਸ਼ ਅਦਾਲਤ ਕੀਤਾ ਜਾਊਗਾ, ਉਸ ਦਾ ਪੁਲਿਸ ਰਿਮਾਂਡ ਲਿਆ ਜਾਊਗਾ। ਅਸੀਂ ਪੂਰਾ ਇਸ ਮੈਟਰ ਨੂੰ ਸੀਰੀਅਸਲੀ ਲੈ ਰਹੇ ਹਾਂ, ਪੂਰਾ ਅਸੀਂ ਵਾਚ ਰਹੇ ਹਾਂ ਵੀ ਇਸ ਬੰਦੇ ਨੇ ਕੋਈ ਉਹਦੀ ਕੋਈ ਬੱਚੀ ਦੀ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਤਾਂ ਨਹੀਂ ਕੀਤੀ, ਇਸ ਦਾ ਪੁਲਿਸ ਰਿਮਾਂਡ ਲੈ ਕੇ ਇਸ ਤੋਂ ਮੋਬਾਈਲ ਵਗੈਰਾ ਰਿਕਵਰ ਕਰਾਇਆ ਜਾਊਗਾ।
ਖੈਰ, ਦੇਖਿਆ ਜਾਵੇ ਤਾਂ ਹਵਸ ਦੇ ਭੁੱਖੇ ਇੰਨੇ ਜ਼ਿਆਦਾ ਗਿਰ ਚੁੱਕੇ ਨੇ ਕਿ ਉਹਨਾਂ ਨੂੰ ਛੋਟੀਆਂ ਮਾਸੂਮ ਬੱਚੀਆਂ ਵੀ ਨਜ਼ਰ ਨਹੀਂ ਆਉਂਦੀਆਂ ਤੇ ਆਪਣੀ ਹਵਸ ਮਿਟਾਉਣ ਵਾਸਤੇ ਕਿਸੇ ਨੂੰ ਵੀ ਸ਼ਿਕਾਰ ਬਣਾ ਲੈਂਦੇ ਨੇ। ਤਾਂ ਅਜਿਹੇ ਦਰਿੰਦੇ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV ਪੰਜਾਬੀ ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।